ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਦੀ ਅਗਵਾਈ ਹੇਠ ਚੈਅਰਮੈਨ ਜੋਰਾਵਰ ਸਿੰਘ ਜੀ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਤਹਿਤ ਨਸ਼ਾ ਮੁਕਤੀ ਯਾਤਰਾ ਕਰਦਿਆਂ ਪਿੰਡ ਢੇਰੀ, ਸੱਤੋਵਾਲ, ਚੋਹੜਵਾਲ, ਕਨੀਜਾਂ, ਪਿੰਡ ਮੰਗਟਾਂ ਵਿਖੇ ਲੋਕਾਂ ਨੂੰ ਸਰਕਾਰ ਵੱਲੋਂ ਵਿੱਢੀ ਮੁਹਿੰਮ ਤਹਿਤ ਸਹਿਯੋਗ ਕਰਨ ਦੀ ਅਪੀਲ ਕੀਤੀ। ਉਹਨਾਂ ਵੱਖ-ਵੱਖ ਪਿੰਡਾਂ ਵਿੱਚ ਲੋਕਾਂ ਨੂੰ ਅਹਿਦ ਲੈਣ ਲਈ ਕਿਹਾ ਕਿ ਉਹ ਆਪੋ ਆਪਣੇ ਪਿੰਡਾਂ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਤੇ ਦਖਲ ਹੋਣ ਤੇ ਪੂਰਨ ਪਾਬੰਦੀ ਲਾਉਣਗੇ ਅਤੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦੇਣਗੇ। ਇਸ ਦੌਰਾਨ ਪਿੰਡ ਵਾਲਿਆਂ ਦਾ ਮਿਲਿਆ ਪੂਰਨ ਸਹਿਯੋਗ ਤਾਂ ਕੀ ਕਿਹਾ ਉਹਨਾਂ ਨੇ, ਆਓ ਕਰਦੇ ਹਾਂ ਗੱਲਬਾਤ।
ਅੱਜ ਪੰਜ ਪਿੰਡਾਂ ਦਾ ਹੈਗਾ। ਸਭ ਤੋਂ ਪਹਿਲਾਂ ਢੇਰੀ ਪਿੰਡ ਚ ਆਏ ਆ, ਇਹਦੇ ਬਾਅਦ ਚ
ਢੇਰੀ ਤੋਂ ਬਾਅਦ ਸੱਤੋਵਾਲ ਜਾਵਾਂਗੇ।
ਇਹਦੇ ਬਾਅਦ ਚ ਸੱਤੋਵਾਲ ਹੈ। ਪੰਜ ਪਿੰਡਾਂ ਦਾ ਹੈਗਾ। ਪੰਜ ਪਿੰਡਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲੋਕਾਂ ਨੂੰ ਅਪੀਲ ਕਰਨ ਜਾ ਰਹੇ ਆ ਵੀ ਸਾਡਾ ਸਾਥ ਦਿਓ, ਸਰਕਾਰ ਦਾ ਸਾਥ ਦਿਓ, ਜਿਹੜਾ ਕਿ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਬਚਾ ਸਕੀਏ।
ਖੇਡਾਂ ਨਾਲ ਜੋੜਨ ਦਾ ਉਪਰਾਲਾ, ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਪਿੰਡ ਪਿੰਡ ਗਰਾਊਂਡ ਸਟੇਡੀਅਮ ਲਈ,
ਹਰੇਕ ਪਿੰਡਾਂ ਦੇ ਵਿੱਚ, ਤੀਹ ਪਿੰਡਾਂ ਦੇ ਵਿੱਚ ਨੌਂ ਕਰੋੜ ਰੁਪਈਆ ਜਿਹੜਾ ਕਿ ਗਰਾਊਂਡ ਬਣਨ ਜਾ ਰਹੇ ਆ। ਨੌਂ ਕਰੋੜ ਰੁਪਈਆ ਤੀਹ ਪਿੰਡਾਂ ਦੇ ਵਿੱਚ ਪਾਸ ਹੋਇਆ। ਹੋਰ ਵੀ ਗ੍ਰਾਂਟਾਂ ਕਾਫੀ ਆ ਗਈਆਂ। ਹਰੇਕ ਪਿੰਡ ਵਾਲਿਆਂ ਨੂੰ ਕਿਹਾ ਵੀ ਤੁਸੀਂ ਬਸ ਕੰਮ ਕਰਾਉਣ ਵਾਲੇ ਬਣੋ, ਸਰਕਾਰ ਵੱਲੋਂ ਪੈਸਿਆਂ ਦੀ ਕੋਈ ਕਮੀ ਨਹੀਂ।
ਜਿੰਮ ਵੀ ਖੋਲ੍ਹੇ ਜਾ ਰਹੇ ਨੌਜਵਾਨਾਂ ਲਈ।
ਜਿਮ, ਓਪਨ ਜਿਮ ਮਿਲ ਰਹੇ ਆ, ਹੋਰ ਦੂਜੇ ਜਿੰਮਾਂ ਦਾ ਵੀ ਸਮਾਨ ਮਿਲ।
ਸਭ ਤੋਂ ਪਹਿਲਾਂ ਢੇਰੀ ਤੇ ਸੱਤੋਵਾਲ, ਚੂੜਵਾਲ, ਕਨੀਜਾ, ਸੀੜਾ, ਮੰਗਟਾਂ, ਇਹ ਪਿੰਡਾਂ ਦੇ ਵਿੱਚ ਅੱਜ ਯੁੱਧ ਨਸ਼ਿਆਂ ਵਿਰੁੱਧ ਦੇ ਪ੍ਰੋਗਰਾਮ ਹੋਏ ਨੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ ਪਿੰਡਾਂ ਦੇ ਵਿੱਚ ਇਸ ਯਾਤਰਾ ਨੂੰ?
ਸਾਰੇ ਆਪ ਹੀ ਵਿਸ਼ਵਾਸ ਪੰਚਾਇਤਾਂ ਦਵਾ ਰਹੀਆਂ ਨੇ ਵੀ ਅਸੀਂ ਨਾਲ ਹੋ ਕੇ, ਪੁਲਿਸ ਪ੍ਰਸ਼ਾਸਨ ਦੇ ਨਾਲ ਹੋ ਕੇ, ਹੈਲਥ ਦੇ ਨਾਲ ਹੋ ਕੇ ਉਹਨਾਂ ਦਾ ਸਹਿਯੋਗ ਦੇਵਾਂਗੇ ਤੇ ਪੰਚਾਇਤਾਂ ਵਾਅਦਾ ਕਰ ਰਹੀਆਂ ਨੇ ਵੀ ਅਸੀਂ ਆਪਣੇ ਆਪਣੇ ਪਿੰਡ ਦੀ ਜ਼ਿੰਮੇਵਾਰੀ ਚੱਕਦੇ ਹਾਂ ਤੇ ਆਪੋ ਆਪਣੇ ਪਿੰਡ ਚੋਂ ਨਸ਼ਾ ਖਤਮ ਕਰਾਂਗੇ।
ਵਿਕਾਸ ਕਾਰਜਾਂ ਦੇ ਲਈ ਜ- ਗ੍ਰਾਂਟਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ।
ਮੰਤਰੀ ਸਾਹਿਬ ਦੇ ਇੱਕ ਸੇਵਾਦਾਰ ਨੇ, ਸੇਵਾ ਦੇ ਤੌਰ ਤੇ ਸੇਵਾ ਕਰ ਰਹੇ ਨੇ। ਕਦੇ ਇਹ ਨਹੀਂ ਕਹਿ ਰਹੇ ਵੀ ਮੇਰੇ ਕੋਲੇ ਹੈ ਨਹੀਂ ਪੈਸੇ। ਉਹ ਜਿੱਥੇ ਪੰਜ ਲੱਖ ਪੰਜ ਲੱਖ, ਜਿੱਥੇ ਦਸ ਲੱਖ ਦਸ ਲੱਖ ਦਿੰਦੇ ਆ। ਹਰੇਕ ਪਿੰਡ ਨੂੰ ਅੱਜ ਗ੍ਰਾਂਟਾਂ ਖੁੱਲ੍ਹੇ ਦਿਲ ਨਾਲ ਦਿੱਤੀਆਂ ਗਈਆਂ ਨੇ।
ਖੇਡ ਗਰਾਊਂਡਾਂ ਦੇ ਲਈ ਵੀ ਤਕਰੀਬਨ ਸਾਢੇ ਨੌ ਕਰੋੜ ਰੁਪਈਆ ਜਿਹੜਾ ਪਾਇਆ।
ਹਾਂਜੀ, ਹਰੇਕ ਪਿੰਡ ਦੇ ਵਿੱਚ ਜਿੰਨੇ ਪਿੰਡਾਂ 'ਚ ਗਏ ਅਸੀਂ, ਕਿਸੇ ਨੂੰ ਚਾਲੀ ਲੱਖ, ਕਿਸੇ ਨੂੰ ਪੈਂਤੀ ਲੱਖ, ਉਹਨਾਂ ਨੂੰ ਸਾਰਿਆਂ ਨੂੰ ਦਿੱਤਾ ਗਿਆ।
ਲੱਗਦਾ ਕਿ
ਮੰਗਟਾ ਪਿੰਡ 'ਚ ਵੀ ਅੱਜ ਤੇਈ ਲੱਖ ਸਤਾਨਵੇਂ ਹਜ਼ਾਰ ਰੁਪਏ ਦੀ ਗ੍ਰਾਂਟ ਆਈ ਹੈ।
ਲੱਗਦਾ ਜਲਦੀ ਰੰਗਲਾ ਪੰਜਾਬ ਜਿਹੜਾ ਸੁਪਨਾ ਦੇਖਿਆ ਭਗਵੰਤ ਮਾਨ ਸਰਕਾਰ ਨੇ, ਜਲਦੀ ਬਣੇਗਾ ਪੰਜਾਬ ਰੰਗਲਾ।
ਨੀਤਾਂ ਸਾਫ਼ ਨੇ, ਸੇਵਾ ਲੈ ਕੇ ਆਏ ਹਾਂ। ਭਗਵੰਤ ਮਾਨ ਜੀ ਦਾ ਸੁਪਨਾ ਪੂਰਾ ਕਰਾਂਗੇ, ਸਾਰੇ ਰਲ ਕੇ ਰੰਗਲਾ ਪੰਜਾਬ ਬਣਾਵਾਂਗੇ।
ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਕਰਦੇ ਹਾਂ ਤੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਦਾ, ਜਿਨ੍ਹਾਂ ਨੇ ਸਾਡੇ ਹਲਕੇ ਨੂੰ ਨਵੇਂ ਤੀਹ ਗਰਾਊਂਡ ਦਿੱਤੇ ਆ, ਜਿਹੜਾ ਆਪਣੇ ਬੱਚਿਆਂ ਨੂੰ, ਯੂਥ ਨੂੰ ਰੋਕਣ ਵਾਸਤੇ, ਨਸ਼ਿਆਂ ਤੋਂ ਰੋਕਣ ਵਾਸਤੇ, ਉਹਨਾਂ ਨੂੰ ਉੱਧਰਲੇ ਪਾਸੇ ਖੇਡਾਂ ਵਾਲੇ ਪਾਸੇ ਲਾਉਣ ਵਾਸਤੇ ਗਰਾਊਂਡ ਹੁਣ ਦਿੱਤੇ ਆ। ਨਵੇਂ ਬਣ ਜਾਣਗੇ, ਜਵਾਕ ਖੇਡਣਗੇ, ਜਵਾਕ ਵਧੀਆ ਤੰਦਰੁਸਤ ਰਹਿਣਗੇ। ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ।
ਤੇ ਟੂਰਨਾਮੈਂਟ ਵੀ ਕਰਾਏ ਜਾਂਦੇ ਜੀ ਬੱਚਿਆਂ ਨੂੰ।
ਬਿਲਕੁਲ ਜੀ, ਸਾਡੇ ਪਿੰਡਾਂ ਦੇ ਵਿੱਚ ਹੁਣ ਨਾਲ ਦੇ ਪਿੰਡਾਂ ਦੇ ਸਾਰੇ ਢੇਰੀ 'ਚ ਹੋਰ ਪਿੱਛੇ ਹੁਣ ਹੋ ਕੇ ਹਟਿਆ, ਢੇਰੀ ਦੇ ਵਿੱਚ ਵੀ ਟੂਰਨਾਮੈਂਟ ਹੋ ਕੇ ਹਟਿਆ। ਅਸੀਂ ਜਵਾਕਾਂ ਨੂੰ ਉੱਧਰ ਲਾ ਕੇ ਖੇਡਾਂ ਵਾਲੇ ਪਾਸੇ ਪੂਰਾ ਜਵਾਕਾਂ ਦਾ ਸਾਥ ਦੇ ਰਹੇ ਹਾਂ ਅਸੀਂ।
ਬਹੁਤ ਵਧੀਆ ਜੀ।
ਅਸੀਂ ਸਾਰੇ ਚਾਹੁੰਦੇ ਹਾਂ ਵੀ ਇਹ ਨਸ਼ੇ ਜਿਹੜੇ ਆ ਇਹ ਬੰਦ ਹੋਣੇ ਚਾਹੀਦੇ ਜੀ।
ਪੰਚਾਇਤ ਪੱਧਰ ਤੇ ਵੀ ਕੋਈ ਜਿਹੜਾ ਉਪਰਾਲਾ ਕੀਤਾ ਜਾ ਰਿਹਾ?
ਬਿਲਕੁਲ ਜੀ, ਜ਼ਰੂਰ ਜ਼ਰੂਰ, ਜਿੰਨਾ ਸਾਡੇ ਤੋਂ ਹੋਇਆ ਅਸੀਂ ਜ਼ਰੂਰ ਕਰਾਂਗੇ ਜੀ, ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਸਰਕਾਰ ਦਾ।
ਪਿੰਡ 'ਚ ਖੇਡ ਦੇ ਗਰਾਊਂਡ ਹੈਗਾ ਕਿ ਬੱਚੇ ਖੇਡਾਂ ਨਾਲ ਜੁੜਨ, ਉਹਦੇ ਲਈ ਵੀ ਉਪਰਾਲਾ ਕੀਤਾ ਜਾ ਰਿਹਾ?
ਬਿਲਕੁਲ ਜੀ, ਸਾਡੇ ਗਰਾਊਂਡ ਸੀਗਾ ਜੀ, ਉਹਦੇ ਵਿੱਚ ਅਸੀਂ ਮਿੱਟੀ ਪਾ ਕੇ ਹੁਣ ਉਹਨੂੰ ਲੈਵਲ ਕਰਤਾ ਜੀ, ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਉਹ ਗਰਾਊਂਡ ਵਧੀਆ ਬਣ ਜਾਵੇ ਅਤੇ ਮੰਤਰੀ ਸਾਹਿਬ ਸਾਨੂੰ ਵੀ ਪੈਸੇ ਦੇਣ ਅਤੇ ਅਸੀਂ ਵਧੀਆ ਬਣਾ ਦਈਏ ਗਰਾਊਂਡ, ਜਿਹੜੇ ਬੱਚੇ ਖੇਡ ਸਕਣ ਜੀ।
ਤੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਨੌਜਵਾਨਾਂ ਨੂੰ ਇਹੀ ਅਪੀਲ ਕਰਦੇ ਵੀ ਵਧੀਆ ਖੁਰਾਕ ਖਾਓ, ਵਧੀਆ ਖੇਡੋ, ਗਰਾਊਂਡ ਵਿੱਚ ਜਾਓ ਅਤੇ ਨਸ਼ਿਆਂ ਨੂੰ ਛੱਡੋ ਜੀ ਅਤੇ ਆਪਣਾ ਜਿਹੜਾ ਜੀਵਨ ਆ ਵਧੀਆ ਪਾਸੇ ਲਾਓ।
ਜੀ ਕੋਈ ਇਹੋ ਜਿਹਾ ਕੇਸ ਵੀ ਸਾਹਮਣੇ ਆਇਆ ਪਿੰਡ ਦੇ ਵਿੱਚ ਕਿ ਨੌਜਵਾਨ ਜਿਹੜੇ ਨਸ਼ੇ ਵਗੈਰਾ ਇਸ ਪਿੰਡ ਦੇ ਵਿੱਚ ਨਸ਼ੇ ਤੋਂ ਮੁਕਤ ਆ ਪਿੰਡ?
ਇਹ ਸਾਡੇ ਬਿਲਕੁਲ ਠੀਕ ਆ ਜੀ, ਮਾੜਾ ਮੋਟਾ ਇੱਕ ਦੁੱਕਾ ਹੁੰਦਾ ਜੀ, ਬਾਕੀ ਸਾਡਾ ਪਿੰਡ ਸਹੀ ਹੈ ਜੀ।
ਪੰਚਾਇਤ ਨੇ ਬਹੁਤ ਤਰੀਕੇ ਉਪਰਾਲੇ ਕੀਤੇ ਜੀ। ਪਹਿਲੀ ਗੱਲ ਤਾਂ ਸਾਡੇ ਪਿੰਡ ਚੂੜਵਾਲ ਦੇ ਵਿੱਚ ਕੋਈ ਨਸ਼ਾ ਵੇਚਦਾ ਨਹੀਂ, ਕਰਦਾ ਨਹੀਂ, ਤੇ ਵੱਧ ਤੋਂ ਵੱਧ ਉਪਰਾਲੇ ਕੀਤੇ ਆ।
ਕੀ ਮੰਗਾਂ ਰੱਖੀਆਂ ਨੇ ਜੀ ਅੱਜ ਸਰਦਾਰ ਸਿੰਘ ਚੇਅਰਮੈਨ ਸਾਹਿਬ?
ਸਾਡੇ ਪਿੰਡ ਦੀਆਂ ਕਾਫੀ ਮੰਗਾਂ ਨੇ ਜੀ, ਤੁਸੀਂ ਪਿੰਡ ਦੇ ਹਾਲਾਤ ਤਾਂ ਦੇਖੇ ਹੀ ਹੋਣੇ ਆ। ਸਾਡੇ ਪਿੰਡ 'ਚ ਮੇਨ ਮੰਗ ਹੈ ਫਿਰਨੀ ਦੀ, ਪਿੰਡ ਦੀ ਪਿੰਡ ਦੀ ਫਿਰਨੀ ਦਾ ਬਹੁਤ ਬੁਰਾ ਹਾਲ ਹੈ, ਪਿੰਡ ਦੇ ਛੱਪੜਾਂ ਦਾ ਬੁਰਾ ਹਾਲ ਹੈ, ਪਿੰਡ ਦੇ ਨਾਲਿਆਂ ਦਾ ਬੁਰਾ ਹਾਲ ਹੈ। ਔਰ ਮੰਗਾਂ ਹੈ ਤਕਰੀਬਨ ਬਹੁਤ ਜ਼ਿਆਦੀਆਂ ਮੰਗਾਂ ਵਾ, ਸਾਰੀਆਂ ਮੰਗਾਂ ਅਸੀਂ ਚੇਅਰਮੈਨ ਸਾਹਿਬ ਨੂੰ ਦੱਸੀਆਂ ਜੀ। ਉਹ ਕਹਿੰਦੇ ਨੇ ਹੱਲ ਕੀਤਾ, ਕੁਝ ਦਾ ਤਾਂ ਹੁਣ ਮੌਕੇ 'ਤੇ ਹੀ ਉਹਨਾਂ ਨੇ ਕਹਿ ਦਿੱਤਾ ਵੀ ਛੇ ਲੱਖ ਦੀ ਗ੍ਰਾਂਟ ਇੱਕ ਦੋ ਦਿਨਾਂ ਵਿੱਚ ਤੁਹਾਨੂੰ ਪੈ ਜਾਏਗੀ, ਔਰ ਜਿਹੜਾ ਬਾਕੀ ਹੈ ਫਿਰਨੀ ਦਾ ਕੰਮ ਹੈ ਉਹ ਦੋ ਮਹੀਨਿਆਂ ਦਾ ਟਾਈਮ ਲੈ ਵੀ ਦੋ ਮਹੀਨਿਆਂ ਦੇ ਵਿੱਚ ਬਣ ਜੂਗੀ ਪਿੰਡ ਦੀ ਫਿਰਨੀ।
ਪਿਛਲੀ ਪੰਚਾਇਤ ਨੇ ਵੀ ਕੋਈ ਕੰਮ ਕਰਾਇਆ ਜੀ?
ਹਾਂਜੀ, ਉਹਨਾਂ ਨੇ ਆਪਣੇ ਪੱਧਰ 'ਤੇ ਜਿੰਨੇ ਵੀ ਹੋ ਸਕੇ ਉਹਨਾਂ ਨੇ ਕਰਵਾਏ, ਪਰ ਉਹ ਡਿਵੈਲਪਮੈਂਟ ਨਹੀਂ ਹੋਈ ਪਿੰਡ ਦੀ।
ਹੁਣ ਕੀ ਟੀਚਰ ਹੈ ਤੁਹਾਡਾ ਇਹ?
ਉਸ ਸਾਡਾ ਟੀਚਾ ਤਾਂ ਇਹ ਹੈ ਜੀ ਪਿੰਡ ਨੂੰ ਸਾਫ਼ ਸੁਥਰਾ ਔਰ ਡਿਵੈਲਪ ਕਰਨਾ ਔਰ ਅੱਗੇ ਲੈ ਕੇ ਜਾਣਾ।
ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਪੰਜਾਬ ਸਰਕਾਰ ਦਾ ਤੇ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ, ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਾਹਿਬ ਦਾ, ਜਿਨ੍ਹਾਂ ਦੇ ਪਿੰਡ ਪਿੰਡ ਜਾ ਕੇ ਹੋਕਾ ਦਿੱਤਾ ਵੀ ਆਹ ਨਸ਼ਾ ਜਿਹੜਾ ਚਿੱਟੇ ਨੇ ਜਵਾਨੀ ਖਾ ਲਈ ਜੀ। ਅਸੀਂ ਵੀ ਇਸ ਕਰਕੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਤੇ ਨਗਰ ਨਿਵਾਸੀ ਸਾਰੇ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਾਡੇ ਪਿੰਡ ਤਾਂ ਖੈਰ ਹੈ ਨਹੀਂ ਕੋਈ ਪੀਣ ਵਾਲਾ, ਨਾ ਹੀ ਕੋਈ ਇੱਦਾਂ ਦਾ, ਪਰ ਜਿਹੜਾ ਕੋਈ ਆਂਢ ਗੁਆਂਢ ਦੇ ਵਿੱਚ ਕੋਈ ਵੀ ਬੰਦਾ ਵੇਚਦਾ ਵੀ ਹੋਇਆ ਤਾਂ ਵੀ ਅਸੀਂ ਪਹਿਰਾ ਦਿਆਂਗੇ ਦਿਨ ਰਾਤ, ਇਹਨੂੰ ਆਪਾਂ ਇੱਕ ਕੋਹੜ ਤੋਂ ਜੜ੍ਹ ਤੋਂ ਖਤਮ ਕਰਾਂਗੇ।
ਕਿਹੜੀਆਂ ਕਿਹੜੀਆਂ ਮੰਗਾਂ ਅੱਜ ਰੱਖੀਆਂ ਜੀ ਪਿੰਡ ਦੇ ਵਿਕਾਸ ਲਈ?
ਸਾਡੇ ਪਿੰਡ ਇੱਕ ਤਾਂ ਕੁਛ ਕਲੋਨੀਆਂ ਨੇ, ਉਹਨਾਂ ਦੀਆਂ ਗਲੀਆਂ ਸੀਗੀਆਂ। ਇੱਕ ਸਾਡੇ ਪਿੰਡ ਧਰਮਸ਼ਾਲਾ ਸੀਗਾ ਜੀ, ਉਹਦਾ ਕਾਫੀ ਚਿਰ ਤੋਂ ਕੰਮ ਪੈਂਡਿੰਗ ਸੀਗਾ, ਉਹਦੇ ਵਾਸਤੇ ਚੇਅਰਮੈਨ ਸਾਹਿਬ ਪੰਜ ਲੱਖ ਰੁਪਇਆ ਅਨਾਉਂਸ ਕਰ ਗਏ ਨੇ। ਇੱਕ ਸਾਡੇ ਕਮਿਊਨਿਟੀ ਹਾਲ ਬਣਿਆ ਹੋਇਆ ਜੀ, ਉਹਦੇ ਵਿੱਚ ਪੱਥਰ ਲੱਗਣ ਵਾਲਾ ਸੀਗਾ, ਥੱਲੇ ਫਰਸ਼ ਪਾਉਣਾ ਸੀਗਾ, ਪੰਜ ਲੱਖ ਰੁਪਈਆ ਉਹਦੇ ਵਾਸਤੇ ਚੇਅਰਮੈਨ ਸਾਹਿਬ ਕਹਿ ਗਏ ਨੇ।
ਬਹੁਤ ਵਧੀਆ ਲੱਗ ਰਹੀ ਜੀ ਔਰ ਇਹ ਹੋਣੀ ਵੀ ਚਾਹੀਦੀ ਸੀ। ਬੇਸ਼ੱਕ ਲੇਟ ਸ਼ੁਰੂ ਹੋਈ, ਬਹੁਤ ਦੇਰ ਪਹਿਲਾਂ ਚਾਹੀਦੀ ਸੀ, ਕਿਉਂਕਿ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਜਵਾਨੀ ਦਾ ਘਾਣ ਹੋ ਗਿਆ, ਮਾਵਾਂ ਵਿਲਕਦੀਆਂ ਪਈਆਂ ਨੇ। ਔਰ ਜੋ ਅੱਜ ਸਰਕਾਰ ਨੇ ਕੀਤਾ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ। ਸਾਡੇ ਨਗਰ ਵਿੱਚ ਆਏ ਨੇ ਸਰਦਾਰ ਹਰਦੀਪ ਸਿੰਘ ਮੁੰਡੀਆ ਸਾਹਿਬ, ਉਹਨਾਂ ਦੇ ਵੀਰ ਜੋਰਾਵਰ ਸਿੰਘ ਜੀ, ਉਹਨਾਂ ਨੇ ਜੋ ਇਹ ਜਹਾਦ ਛੇੜਿਆ, ਪੰਜਾਬ ਦੇ ਵਿੱਚ ਅਸੀਂ ਉਹਨਾਂ ਦਾ ਡਟ ਕੇ ਸਾਥ ਦੇਵਾਂਗੇ ਜੀ, ਉਹਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਪੰਜਾਬ ਦੀ ਜਵਾਨੀ ਦਾ ਸਵਾਲ ਹੈ। ਸੋ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ ਬਹੁਤ ਧੰਨਵਾਦੀ ਹਾਂ ਪਿੰਡ ਸੀੜਾ ਦੇ ਸਾਰੇ ਸਮੂਹ ਨਗਰ ਵਾਸੀਆਂ ਵੱਲੋਂ, ਪੂਰੀ ਪੰਚਾਇਤ ਵੱਲੋਂ ਮੈਂ ਧੰਨਵਾਦ ਕਰਦਾ ਜੀ ਚੇਅਰਮੈਨ ਸਾਹਿਬ ਜੋਰਾਵਰ ਸਿੰਘ ਜੀ ਦਾ, ਸਾਡੇ ਪਿੰਡ ਆਏ ਨੇ ਜੀ। ਸਾਡੇ ਯੂਥ ਨੂੰ, ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਨੇ ਬਹੁਤ ਪ੍ਰੇਰਣਾ ਦਿੱਤੀ ਹੈ ਜੀ। ਬੜੇ ਪਿਆਰ ਨਾਲ ਸਮਝਾਇਆ, ਦੱਸਿਆ ਨਸ਼ੇ ਤੋਂ ਦੂਰ ਕਿਵੇਂ ਰਹਿਣਾ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਜਿਹੜੀ ਸੀ ਐਮ ਮਾਨ ਜੀ ਨੇ ਇਹ ਮੁਹਿੰਮ ਚਲਾਈ ਹੈ ਜੀ ਪੂਰੇ ਪੰਜਾਬ ਦੇ ਵਿੱਚ, ਤੁਸੀਂ ਆਪਣੇ ਮੀਡੀਆ ਵਾਲੇ ਵੀ ਸਾਰੇ ਜਾਣਦੇ ਹੀ ਆ, ਬਹੁਤ ਮਤਲਬ ਇੱਕ ਉਪਰਾਲਾ ਕਰ ਰਹੇ ਨੇ। ਜਿਵੇਂ ਪਹਿਲਾਂ ਬਹੁਤ ਨਸ਼ਾ ਵੇਚਿਆ ਜੀ ਸਰਕਾਰਾਂ ਨੇ, ਹੁਣ ਨਸ਼ੇ ਨੂੰ ਠੱਲ ਪੈ ਰਹੀ ਹੈ ਜੀ। ਆਪਾਂ ਵੇਖ ਰਹੇ ਹਾਂ ਵੱਡੇ ਵੱਡੇ ਮਗਰਮੱਛ ਜੇਲ੍ਹਾਂ ਸਿੱਟੇ ਹੋਏ ਨੇ ਜੀ ਜਿਹੜੇ ਨਸ਼ਾ ਵੇਚਦੇ ਸੀ। ਇਸ ਲਈ ਪਹਿਲਾਂ ਨਾਲੋਂ ਬਹੁਤ ਬਿਹਤਰ ਆ ਜੀ, ਸਾਡਾ ਪਿੰਡ ਵੀ ਬਹੁਤ ਬਿਹਤਰ ਆ। ਕੁਛ ਸਾਡੀਆਂ ਡਿਮਾਂਡਾਂ ਸੀ ਜੀ ਪਿੰਡ ਦੀਆਂ, ਉਹ ਵੀ ਸਾਨੂੰ
ਕਿਹੜੀਆਂ ਕਿਹੜੀਆਂ ਮੰਗਾਂ ਸੀਗੀਆਂ ਤੁਹਾਡੀਆਂ ਜਿਹੜੀਆਂ?
ਸਾਡੀ ਜੀ ਸਭ ਤੋਂ ਪਹਿਲੀ ਮੰਗ ਸੀ ਮੇਰੀ ਮੰਤਰੀ ਸਾਹਿਬ ਨਾਲ ਵੀ ਦੋ ਤਿੰਨ ਵਾਰ ਗੱਲਬਾਤ ਹੋਈ ਸੀ ਉਸ ਵਿਸ਼ੇ ਤੇ। ਸਾਡੇ ਪਿੰਡ ਦੀ ਗਰਾਊਂਡ ਆ ਜੀ, ਸਾਡੇ ਪਿੰਡ ਦੇ ਸੈਂਟਰ ਪੁਆਇੰਟ ਤੇ ਆ। ਅਸੀਂ ਉਹਦੇ ਬਾਰੇ ਮੰਤਰੀ ਸਾਹਿਬ ਨੂੰ ਬੇਨਤੀ ਲਾਈ ਸੀ ਤੇ ਸਾਡੀ ਉਹਨਾਂ ਨੇ ਬੇਨਤੀ ਨੂੰ ਸੁਣਦੇ ਹੋਏ ਸਾਨੂੰ ਚਾਲੀ ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਵਾਅਦਾ ਕੀਤਾ ਜੀ। ਉਹ ਐਲਾਨ ਵੀ ਹੋ ਗਿਆ ਜੀ। ਮੈਨੂੰ ਲੱਗਦਾ ਹੋਰ ਵੀਹ ਦਿਨਾਂ 'ਚ ਜਾਂ ਪੱਚੀ ਦਿਨਾਂ ਦੇ ਵਿੱਚ ਸਾਡੇ ਅਕਾਊਂਟ 'ਚ ਵੀ ਆ ਜਾਣਗੇ ਪੰਚਾਇਤ ਦੇ, ਤੇ ਅਸੀਂ ਉਹਨੂੰ ਪੂਰੇ ਦਿਲੋਂ ਗਰਾਊਂਡ ਨੂੰ ਵਧੀਆ ਬਣਾਵਾਂਗੇ।
ਪੀਣ ਵਾਲੇ ਪਾਣੀ ਦੀ ਇੱਕ ਸਮੱਸਿਆ ਦੱਸੀ, ਸੜਕਾਂ ਗਲੀਆਂ ਦਾ ਕੰਮ ਵੀ ਹੈਗਾ।
ਪੀਣ ਵਾਲੇ ਪਾਣੀ ਦੀ ਛੋਟੀ ਸਮੱਸਿਆ ਚੱਲ ਰਹੀ ਹੈ ਸਾਡੇ ਪਿੰਡ ਜੀ, ਤੇ ਉਹ ਅਸੀਂ ਪਹਿਲਾਂ ਵੀ ਧਿਆਨ 'ਚ ਲਿਆਉਂਦੀ ਸੀ। ਹੁਣ ਚੇਅਰਮੈਨ ਸਾਹਿਬ ਨੂੰ ਦਿੱਤੀ, ਇਹਨਾਂ ਨੇ ਵਾਅਦਾ ਕੀਤਾ ਜੀ ਸਾਡੇ ਨਾਲ ਵੀ ਆਉਣ ਵਾਲੇ ਕੁਝ ਦਿਨਾਂ 'ਚ ਉਹ ਮਸਲਾ ਹੱਲ ਹੋ ਜਾਊਗਾ।
ਮੇਰਾ ਨਾਮ ਕਮਲਚੰਦ ਧੀਰ, ਸਰਪੰਚ ਪਿੰਡ ਮਾਂਗਟ, ਜ਼ਿਲ੍ਹਾ ਲੁਧਿਆਣਾ। ਅੱਜ ਦੀ ਜੋ ਮੀਟਿੰਗ ਸੀ, ਸਰਕਾਰ ਸੀਐਮ ਮਾਨ ਮਾਨ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਵੱਲੋਂ ਜੋ ਸੁਪਨਾ ਲਿਆ ਸੀ ਕਿ ਯੁੱਧ ਨਸ਼ਿਆਂ ਵਿਰੁੱਧ, ਉਹ ਮੁਹਿੰਮ ਦੇ ਤਹਿਤ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਨੇ ਆਪਣੀ ਤਸ਼ਰੀਫ ਲਿਆਂਦੀ। ਸਰਦਾਰ ਉਹਨਾਂ ਦੇ ਜੋਰਾਵਰ ਸਿੰਘ ਬ੍ਰਦਰ ਜੀ ਉਹ ਆਏ ਤੇ ਨਾਲ ਉਹਨਾਂ ਦੀ ਸਮੁੱਚੀ ਆਮ ਆਦਮੀ ਟੀਮ ਆਈ। ਅਸੀਂ ਸਾਰੇ ਨਗਰ ਨਿਵਾਸੀ ਇਹਨਾਂ ਨੇ ਕਸਮ ਚੁੱਕੀ ਆ ਕਿ ਅਸੀਂ ਨਸ਼ਿਆਂ ਦੇ ਖਿਲਾਫ ਆ, ਨਸ਼ਿਆਂ ਦੇ ਵਿਰੁੱਧ ਆ ਔਰ ਉਹ ਆਵਾਜ਼ ਵੀ ਉਠਾਉਂਦੇ ਰਵਾਂਗੇ। ਤੇ ਬਿਲਕੁਲ ਖੇਡਾਂ ਨੂੰ ਜੋੜਨ ਲਈ ਸਾਡੇ ਕੋਲ ਗਰਾਊਂਡ ਆ, ਵੱਡੇ ਗਰਾਊਂਡ ਆ ਔਰ ਪੰਜਾਬ ਸਰਕਾਰ ਨੇ ਇੱਕ ਹੋਰ ਕਿਰਪਾ ਕੀਤੀ ਆ ਕਿ ਸਾਡੇ ਪਿੰਡ ਨੂੰ ਤੇਈ ਪੁਆਇੰਟ ਨੱਬੇ ਲੱਖ ਦੀ ਗ੍ਰਾਂਟ ਜਿਹੜੀ ਆ ਉਹ ਹੋਰ ਜਾਰੀ ਕੀਤੀ ਆ, ਜਿਹਨਾਂ ਨਾਲ ਅਸੀਂ ਹੋਰ ਗਰਾਊਂਡ ਦਾ ਸੁਧਾਰ ਕਰਾਂਗੇ।